ਉੱਥੇ ਉਹਨਾਂ ਦਾ ਰਹਿਣ ਬਸੇਰਾ ਵੀ ਸੀਗਾ ਤੇ ਇੱਥੇ ਉਹ ਆਪਣੇ ਮਾਲ ਡੰਗਰ ਵੀ ਬੰਨ੍ਹਦਾ ਸੀਗਾ, ਪਸ਼ੂਆਂ ਦੀ ਸੇਵਾ ਵੀ ਕਰਦੇ ਸੀ। ਔਰ ਇਸ ਤੋਂ ਅੱਗੇ ਪਿੰਡ ਵਾਲੇ ਦੱਸਦੇ ਨੇ ਕਿ ਕਈ ਏਕੜ ਜ਼ਮੀਨ ਸੀ, ਜ਼ਮੀਨ ਦੇ ਵਿੱਚ ਝੋਨਾ ਲੱਗਿਆ ਹੋਇਆ ਸੀਗਾ ਤੇ ਦਰਿਆ ਇਸ ਤੋਂ ਕਾਫੀ ਦੂਰ ਸੀਗਾ।
ਅਸੀਂ ਬਹੁਤ ਜ਼ਿਆਦਾ ਹੁਣ ਇੱਥੇ ਔਖੇ ਆ। ਵੇਖੋ ਜੀ, ਮਿੱਠਾ ਸਿੰਘ ਨੰਬਰਦਾਰ, ਇਹਨਾਂ ਦਾ ਤਾਂ ਘਰ ਚਲਾ ਹੀ ਗਿਆ, ਇਹ ਵੀ ਕਿਸੇ ਦੇ ਘਰ ਰਹਿ ਰਹੇ ਆ।
24 ਕਿੱਲੇ ਹੈਗੀ ਸੀ ਪਾਰ, ਉਹ ਵੀ ਪਾ ਕੇ ਤੇ ਵੀ ਦਰਿਆ ਦੇ ਵਿੱਚ ਚਲੀ ਗਈ।
24 ਕਿੱਲੇ ਜ਼ਮੀਨ ਤੁਹਾਡੇ ਦਰਿਆ ਦੇ ਵਿੱਚ?
ਹਾਂਜੀ।
ਤੇ ਕਮਰੇ ਵੀ ਬਣਾ ਕੇ ਵੀ ਸਰਕਾਰਾਂ ਨੂੰ ਇਹ ਵੀ ਚਾਹੀਦਾ ਮਦਦ ਕਰਨੀ ਵੀ ਕਮਰੇ ਬਣਾ ਕੇ ਦਿੱਤੇ ਜਾਵਣ, ਅੱਗੇ ਤੋਂ ਜੋ ਹੋਵੇਗਾ ਆਪਦੇ ਪੈਰਾਂ ਤੇ ਆਪ ਫਿਰ ਜ਼ਿਮੀਂਦਾਰ ਖੜਾ ਹੋ ਜਾਵੇਗਾ।
ਤੇ ਅਸੀਂ ਫਿਰ ਬੱਚੇ ਦਬਾ ਦਬ ਕੱਢ ਤੇ ਲੈ ਗਏ, ਮਾਲ ਡੰਗਰ ਵੀ ਇੱਥੇ ਸਾਡਾ ਹੈਗਾ ਸੀ, ਉਹ ਵੀ ਲੈ ਗਏ।
23 ਚ ਵੀ ਆਏ, ਕਾਫੀ ਨੁਕਸਾਨ ਹੋਏ, ਪਰ ਉਦੋਂ ਤੋਂ ਜਿਹੜਾ ਹੁਣ ਹੜ੍ਹ ਆਇਆ, ਇਹਨਾਂ ਨੇ ਤਾਂ ਕਾਫੀ ਤਬਾਹੀ ਮਚਾ ਦਿੱਤੀ ਆ। ਜੇ ਸਹੀ ਆਪਾਂ ਆਪਦੇ ਘਰੇ ਬੈਠਾਂਗੇ ਤਾਂ ਬੱਚੇ ਪੜ੍ਹਨਗੇ, ਪੜ੍ਹਾਈ ਵੀ ਕਰਨਗੇ। ਪੜ੍ਹਾਈ ਬਹੁਤ ਖਰਾਬ ਹੋ ਰਹੀ ਹੈ, ਨਾ ਕੋਈ ਬੱਚਾ ਪੜ੍ਹਾਈ 'ਚ ਜੇ ਪੜ੍ਹੂਗਾ ਤਾਂ ਕੋਈ ਨੌਕਰੀ ਲੱਗੂਗਾ। ਬਹੁਤ ਔਖੀ ਜ਼ਿੰਦਗੀ ਲੱਗਦੀ ਹੈ ਜਦੋਂ ਕੁਛ ਸੁਝਦਾ ਨਹੀਂ, ਮਹਿਸੂਸ ਨਹੀਂ ਹੁੰਦਾ ਵੀ ਪਿੱਛੇ ਕੋਈ ਜਗ੍ਹਾ ਹੋਵੇ ਤੇ ਆਪਦੇ ਬੱਚਿਆਂ ਨੂੰ ਲੈ ਕੇ ਉੱਥੇ ਚਲੇ ਜਾਈਏ। ਫਿਰ ਉਹ ਕਹਿੰਦੇ ਵੀ ਮਰਨਾ ਤਾਂ ਹੈਗਾ ਹੀ ਹੈ। ਸਰਕਾਰਾਂ ਜਦੋਂ ਮਾਰੀ ਜਾਂਦੀਆਂ ਨੇ, ਸਰਕਾਰ ਨੂੰ ਕਹਿੰਦੇ ਜੇ ਸਰਕਾਰ ਆਹ ਵਾਰੀ ਸਾਡੀ ਮਦਦ ਨਾ ਸਾਰ ਲਊਗੀ, ਅੱਗੇ ਤੋਂ ਬਾਅਦ ਕੋਈ ਇੱਧਰ ਵੋਟਾਂ ਦਾ ਇਲੈਕਸ਼ਨ ਆਊ ਤਾਂ ਉਮੀਦਵਾਰ ਕੋਈ ਨਹੀਂ ਆਵੇ, ਅਸੀਂ ਮਰੀਏ ਤੇ ਭਾਵੇਂ ਜੀਈਏ, ਅਸੀਂ ਆਪਦੇ ਦਰਿਆ 'ਚ ਚਲੇ ਜਾਵਾਂਗੇ ਬੱਚੇ ਲੈ ਕੇ ਸਭੀ।
ਤੁਸੀਂ ਦੇਖ ਰਹੇ ਹੋ Nirpakh Post ਤੇ ਮੈਂ ਹਾਂ ਹਰਜੀਤ ਸਿੰਘ। ਅਸੀਂ ਤੁਹਾਨੂੰ ਲਗਾਤਾਰ ਹੜ੍ਹਾਂ ਦੀਆਂ ਤਸਵੀਰਾਂ ਦਿਖਾਉਂਦੇ ਆਏ ਹਾਂ, ਪਰ ਅੱਜ ਤੁਹਾਨੂੰ ਹੜ੍ਹਾਂ ਤੋਂ ਬਾਅਦ ਦੀਆਂ ਤਸਵੀਰਾਂ ਦਿਖਾਵਾਂਗੇ, ਹੜ੍ਹਾਂ ਤੋਂ ਬਾਅਦ ਦੇ ਤਬਾਹੀ ਦੇ ਮੰਜ਼ਰ ਦਿਖਾਵਾਂਗੇ। ਇਸ ਵਕਤ ਅਸੀਂ ਮੌਜੂਦ ਹਾਂ firozpur ਦੇ ਪਿੰਡ ਟੇਂਡੀਵਾਲਾ 'ਚ, ਜਿੱਥੇ ਹੜ੍ਹ ਨੇ ਐਸੀ ਤਬਾਹੀ ਮਚਾਈ ਕਿ ਸੈਂਕੜੇ ਏਕੜ ਜ਼ਮੀਨ ਆਪਦੇ ਵਿੱਚ ਰੋੜ੍ਹ ਕੇ ਲੈ ਗਿਆ, ਘਰਾਂ ਦੇ ਘਰ ਤਬਾਹ ਕਰ ਦਿੱਤੇ, ਲੋਕਾਂ ਨੂੰ ਘਰਾਂ ਤੋਂ ਬੇਘਰ ਕਰ ਦਿੱਤਾ। ਤੁਹਾਨੂੰ ਅਸੀਂ ਤਸਵੀਰਾਂ ਦਿਖਾਉਂਦੇ ਹਾਂ। ਜਿਸ ਜਿਸ ਜਗ੍ਹਾ ਅਸੀਂ ਖੜ੍ਹੇ ਹੋਏ ਹਾਂ, ਇਸ ਜਗ੍ਹਾ ਤੇ ਕਿਸੇ ਵਕਤ ਕਿਸੇ ਇੱਕ ਕਿਸਾਨ ਦਾ ਦੱਸਿਆ ਜਾ ਰਿਹਾ ਕਿ ਘਰ ਸੀਗਾ, ਉੱਥੇ ਉਹਨਾਂ ਦਾ ਰਹਿਣ ਬਸੇਰਾ ਵੀ ਸੀਗਾ ਤੇ ਇੱਥੇ ਉਹ ਆਪਣੇ ਮਾਲ ਡੰਗਰ ਵੀ ਬੰਨ੍ਹਦਾ ਸੀਗਾ, ਪਸ਼ੂਆਂ ਦੀ ਸੇਵਾ ਵੀ ਕਰਦੇ ਸੀ। ਔਰ ਇਸ ਤੋਂ ਅੱਗੇ ਪਿੰਡ ਵਾਲੇ ਦੱਸਦੇ ਨੇ ਕਿ ਕਈ ਏਕੜ ਜ਼ਮੀਨ ਸੀ, ਜ਼ਮੀਨ ਦੇ ਵਿੱਚ ਝੋਨਾ ਲੱਗਿਆ ਹੋਇਆ ਸੀਗਾ ਤੇ ਦਰਿਆ ਇਸ ਤੋਂ ਕਾਫੀ ਦੂਰ ਸੀਗਾ, ਪਰ ਅੱਜ ਦਰਿਆ ਪਿੰਡ ਦੇ ਬਿਲਕੁਲ ਨਜ਼ਦੀਕ ਆ ਗਿਆ। ਦਰਿਆ ਨੇ ਜ਼ਮੀਨ ਨੂੰ ਆਪਦੇ ਵਿੱਚ ਮਿਲਾ ਲਿਆ ਔਰ ਡੂੰਘੇ ਟੋਏ ਪਾ ਦਿੱਤੇ ਆ। ਸਾਰੇ ਪਾਸੇ ਦਰਿਆ ਹੀ ਦਰਿਆ ਹੈ। ਪਿੰਡ ਦੇ ਬਿਲਕੁਲ ਨਾਲ ਆ ਕੇ ਦਰਿਆ ਵਗਣ ਲੱਗ ਗਿਆ। ਪਿੰਡ ਦੇ ਲੋਕ ਚਿੰਤਤ ਨੇ, ਜਿਨ੍ਹਾਂ ਦੀਆਂ ਜ਼ਮੀਨਾਂ ਦਰਿਆ ਦੇ ਵਿੱਚ ਰੁੜ ਗਈਆਂ, ਜਿਨ੍ਹਾਂ ਦੇ ਘਰ ਢਹਿ ਗਏ, ਘਰੋਂ ਬੇਘਰ ਹੋ ਗਏ। ਅਸੀਂ ਤੁਹਾਨੂੰ ਇੱਕ ਹੋਰ ਤਸਵੀਰ ਦਿਖਾਉਂਦੇ ਹਾਂ ਕਿ ਜਦੋਂ ਦਰਿਆ ਦਾ ਪਾਣੀ ਪਿੰਡ ਦੇ ਵਿੱਚ ਦਾਖਲ ਹੋਇਆ ਸੀਗਾ ਤਾਂ ਕਈ ਕਈ ਫੁੱਟ ਪਾਣੀ ਸੀਗਾ, ਤਾਂ ਇੱਕ ਬੇੜਾ ਜਿਹੜਾ ਇਸ ਪਿੰਡ ਨੂੰ ਤੱਕ ਪਹੁੰਚਣ ਲਈ ਇੱਕ ਜਰੀਆ ਸੀਗਾ। ਔਰ ਬੇੜਾ ਵੀ ਤੁਸੀਂ ਦੇਖ ਸਕਦੇ ਹੋ ਕਿ ਤਸਵੀਰਾਂ ਦੇ ਵਿੱਚ ਬੇੜਾ ਹਜੇ ਵੀ ਇੱਥੇ ਖੜਾ ਹੋਇਆ, ਪਾਣੀ ਤਾਂ ਉਤਰ ਗਿਆ ਪਰ ਤਬਾਹੀ ਦੀਆਂ ਤਸਵੀਰਾਂ ਨਜ਼ਰ ਆ ਰਹੀਆਂ। ਪਿੰਡ ਦੀਆਂ ਔਰਤਾਂ ਇੱਥੇ ਮੌਜੂਦ ਨੇ, ਅਸੀਂ ਉਹਨਾਂ ਨਾਲ ਗੱਲ ਕਰਦੇ ਹਾਂ। ਹਾਂਜੀ ਮਾਤਾ ਜੀ, ਇਹ ਤੁਹਾਡੀ ਜ਼ਮੀਨ ਸੀਗੀ?
ਹਾਂਜੀ, ਸਾਡੀ ਜ਼ਮੀਨ ਹੈਗੀ ਸੀ।
ਕਿੰਨੇ ਏਕੜ ਜ਼ਮੀਨ ਸੀ?
24 ਕਿੱਲੇ ਹੈਗੀ ਸੀ ਪਾਰ, ਉਹ ਵੀ ਪਾ ਕੇ ਤੇ ਵੀ ਦਰਿਆ ਦੇ ਵਿੱਚ ਚਲੀ ਗਈ।
24 ਕਿੱਲੇ ਜ਼ਮੀਨ ਤੁਹਾਡੀ ਦਰਿਆ ਦੇ ਵਿੱਚ ਚਲੀ ਗਈ?
ਹਾਂਜੀ।
ਘਰ ਵੀ ਢਹਿ ਗਿਆ ਜੀ?
ਘਰ ਵੀ ਢਹਿ ਗਏ।
ਜਿੱਥੇ ਤੁਸੀਂ ਬੈਠੇ ਇੱਥੇ ਘਰ ਸੀਗਾ?
ਹਾਂਜੀ, ਇਹ ਘਰ ਹੈਗੇ ਸੀ।
ਇਸ ਤੋਂ ਪਹਿਲਾਂ ਦਰਿਆ ਕਿੰਨੀ ਦੂਰ ਵਗਦਾ ਸੀ?
ਦੂਰ ਵਾਹਵਾ ਹੀ ਹੈਗੇ ਸੀ ਵਾਟ, 10 ਕੁ ਕਿੱਲੇ ਹੈਗੀ ਸੀ। ਸਾਨੂੰ ਨਹੀਂ ਪਤਾ ਸੀ ਵੀ ਇੱਥੇ ਦਰਿਆ ਆ ਜਾਣਾ, ਨਹੀਂ ਤੇ ਕੀ ਕਰੀਏ ਹੁਣ।
ਜਦੋਂ ਪਾਣੀ ਚੜਿਆ ਤੇ ਇੱਥੇ ਕਿੰਨੇ ਕਿੰਨੇ ਫੁੱਟ ਪਾਣੀ ਸੀ?
ਇੱਥੇ ਪਾਣੀ ਉਵੇਂ ਲਗਾ ਆ ਤੇ ਅਸੀਂ ਫਿਰ ਬੱਚੇ ਦਬਾ ਦਬ ਕੱਢ ਤੇ ਲੈ ਗਏ। ਮਾਲ ਡੰਗਰ ਵੀ ਇੱਥੇ ਸਾਡਾ ਹੈਗਾ ਸੀ, ਉਹ ਵੀ ਲੈ ਗਏ। ਤੇ ਫਿਰ ਪਿੰਡ ਦੇ ਵਿੱਚ ਜਾ ਬੰਨੇ ਨੇ ਫਿਰ।
ਹੁਣ ਕਿਸੇ ਹੋਰ ਘਰ ਦੇ ਵਿੱਚ ਰਹਿ ਰਹੇ?
ਹਾਂਜੀ, ਹੁਣ ਆਦੀ ਜਗ੍ਹਾ ਹੋਵੇ ਤੇ ਮਿਲ ਗਈ ਤਾਂ ਫਿਰ ਬਣਾ ਕੇ ਜਾ ਤੇ ਬਹਿ ਜਾਵਾਂਗੇ, ਨਹੀਂ ਤਾਂ।
ਜ਼ਮੀਨ ਵੀ ਰੁੜ ਗਈ, ਘਰ ਵੀ ਰੁੜ ਗਿਆ।
ਘਰ ਵੀ ਲੁੜ ਗਿਆ, ਜ਼ਮੀਨ ਵੀ ਗਈ। ਕੀ ਕਰੀਏ?
ਘਰੋਂ ਬੇਘਰ ਹੋ ਗਏ।
ਬੇਕਾਰ ਹੋ ਗਏ।
ਤਾਂ ਫਿਰ ਹੋਰ ਮੰਗ ਕੀ ਹੈਗੀ ਤੁਹਾਡੀ?
ਮੰਗ ਸਾਡੀ ਇਹੋ ਹੀ ਹੈ ਵੀ ਪੰਜ ਪੰਜ ਮਰਲੇ ਕਿਤੇ ਪਾਸੇ ਥਾਂ ਸਾਨੂੰ ਮਿਲ ਜਾਵੇ ਤੇ ਉੱਥੇ ਜਾ ਕੇ ਅਸੀਂ ਆਦਾ ਜਗ੍ਹਾ ਬਣਾ ਤੇ ਬੈਠ ਜਾਈਏ ਬੱਚੇ ਲੈ ਤੇ। ਹੋਰ ਕੀ ਕਰੀਏ?
25 ਕਿੱਲਿਆਂ ਦੇ ਮਾਲਕ ਅੱਜ ਪੰਜ ਪੰਜ ਮਰਲਿਆਂ ਨੂੰ ਤਰਸਦੇ ਪਏ।
ਕੀ ਕੀਤਾ ਜਾ, ਕਿਲੇ ਖਾਨ ਹੋ ਗਏ। ਬੜਾ ਸਾਨੂੰ ਤਾਂ ਦੁੱਖ ਹੈ। 10-15 ਦਿਨ ਹੋ ਗਏ ਰੋਂਦਿਆਂ ਨੂੰ। ਕੀ ਕਰੀਏ?
ਤਾਂ ਫਿਰ ਮਾਤਾ ਗੁਜ਼ਾਰਾ ਕਿੱਦਾਂ ਚੱਲਦਾ?
ਗੁਜ਼ਾਰਾ ਹੁਣ ਐਵੇਂ ਹੀ ਪੈਣਾ ਭਰਾ, ਰਿਸ਼ਤੇਦਾਰ ਆਉਂਦੇ ਨੇ, ਗੁਜ਼ਾਰਾ ਹੋਇਆ ਜਾਂਦਾ। ਹੁਣ ਕੀ ਕੀਤਾ ਜਾਵੇ, ਕਿਤੇ ਜਾਈਏ?
ਇਹ ਨੇ ਬਰਬਾਦੀ ਦੀਆਂ ਤਸਵੀਰਾਂ। 25-25 ਕਿੱਲਿਆਂ ਦੇ ਮਾਲਕ ਅੱਜ ਪੰਜ ਪੰਜ ਮਰਲਿਆਂ ਨੂੰ ਤਰਸਦੇ ਪਏ ਨੇ। ਔਰ ਅਸੀਂ ਗੱਲ ਕਰਦੇ ਪਏ ਨੇ, ਬੜਾ ਔਖਾ ਹੋ ਗਿਆ ਹੁਣ ਤਾਂ।
ਹਾਂਜੀ, ਬਹੁਤ ਬਹੁਤ ਜ਼ਿਆਦਾ ਹੀ ਔਖਾ ਸੀਗਾ। ਅਸੀਂ ਬਹੁਤ ਜ਼ਿਆਦਾ ਹੁਣ ਇੱਥੇ ਔਖੇ ਆ। ਵੇਖੋ ਜੀ, ਮਿੱਠਾ ਸਿੰਘ ਨੰਬਰਦਾਰ, ਇਹਨਾਂ ਦਾ ਤਾਂ ਘਰ ਚਲਾ ਹੀ ਗਿਆ, ਇਹ ਵੀ ਕਿਸੇ ਦੇ ਘਰ ਰਹਿ ਰਹੇ ਆ, ਜੋ ਕਿ ਸਾਹਮਣੇ ਘਰ ਅੱਗੇ ਮੇਰੇ ਨਾਮ ਸਿੰਦੋ ਬਈ ਸਾਡਾ ਘਰ ਹੈ, ਜੋ ਅਸੀਂ 2 ਸਾਲ ਅੱਜ ਤੋਂ ਪਹਿਲੇ ਬਣਾਇਆ ਸੀ, ਜਿਹੜਾ ਹੁਣ ਇਹ ਸਤਲੁਜ ਦਰਿਆ ਦੇ ਲਾਗੇ ਆ ਗਿਆ ਬਿਲਕੁਲ, ਉਹ ਵੀ ਖਤਰੇ 'ਚ ਹੈ। ਖੁਦ ਹੀ ਮੈਂ ਕਿਸੇ ਦੇ ਘਰੇ, ਬੱਚੇ ਦੋ ਆ, ਕਿਸੇ ਦੇ ਘਰੇ ਅਸੀਂ ਰਹਿ ਰਹੇ ਹਾਂ, ਹਸਬੈਂਡ ਆ ਮੇਰੇ, ਅਸੀਂ ਕਿਸੇ ਦੇ ਘਰੇ ਰਹਿ ਰਹੇ ਹਾਂ। ਬਹੁਤ ਹੀ ਜ਼ਿਆਦਾ ਮੁਸ਼ਕਲ ਆ। ਸਾਡੀ ਹੁਣ ਇਹੀ ਮੰਗ ਹੈ, ਜਿਨ੍ਹਾਂ ਦੇ ਕਮਰੇ ਡਿੱਗੇ ਆ, ਸਰਕਾਰ ਅੱਗੇ ਬੇਨਤੀ ਅਸੀਂ ਕਰਦੇ ਹਾਂ ਉਹਨਾਂ ਨੂੰ, ਪਲੀਜ਼ ਸਰਕਾਰ ਅੱਗੇ ਬੇਨਤੀ ਹੈ ਵੀ ਜਗ੍ਹਾ ਵੀ ਦਿੱਤੀ ਜਾਵੇ ਤੇ ਕਮਰੇ ਵੀ ਬਣਾ ਕੇ ਵੀ ਸਰਕਾਰਾਂ ਨੂੰ ਇਹ ਵੀ ਚਾਹੀਦਾ ਮਦਦ ਕਰਨੀ ਵੀ ਕਮਰੇ ਬਣਾ ਕੇ ਦਿੱਤੇ ਜਾਵਣ। ਅੱਗੇ ਤੋਂ ਜੋ ਹੋਵੇਗਾ ਆਪਦੇ ਪੈਰਾਂ ਤੇ ਆਪ ਫਿਰ ਜ਼ਿਮੀਂਦਾਰ ਖੜਾ ਹੋ ਜਾਵੇਗਾ। ਔਰ ਜ਼ਮੀਨ ਜਿਹੜੀ ਚਲੀ ਗਈ ਉਹ ਤਾਂ ਵਾਪਸ ਹੁਣ ਆਉਂਦੀ ਨਹੀਂ। ਅੱਜ ਵੇਖੋ 25 ਕਿੱਲੇ ਮਾਲਕ ਤੇ ਅੱਜ 5 ਮਰਲੇ ਮੰਗਦੇ ਆ ਸਰਕਾਰ ਤੋਂ। ਸਰਕਾਰ ਚਾਵੇ ਤਾਂ ਕੀ ਨਹੀਂ ਹੋ ਸਕਦਾ, ਸਰਕਾਰ ਸਭ ਕੁਝ ਕਰਦੀ ਆ। ਵੀ ਸਰਕਾਰਾਂ ਨਾ ਚਾਹੁੰਦੀਆਂ ਪਹਿਲਾਂ ਪਾਣੀ ਚੱਲਣ ਦਿੰਦੇ ਥੋੜਾ ਥੋੜਾ, ਨਦੀ ਦੇ ਵਿੱਚ ਚੱਲਦਾ ਰਹਿੰਦਾ ਸਤਲੁਜ ਦਰਿਆ ਦੇ, ਤਾਂ ਅੱਜ ਸਾਨੂੰ ਆ ਸਾਹਮਣਾ ਨਾ ਕਰਨਾ ਪੈਂਦਾ।
ਇੱਕ ਨੰਬਰਦਾਰ ਦਾ ਰੁਤਬਾ ਤੇ ਅਹੁਦਾ ਬਹੁਤ ਵੱਡਾ ਹੁੰਦਾ।
ਹਾਂਜੀ।
ਅੱਜ ਉਹ ਨੰਬਰਦਾਰ ਦਾਣੇ ਦਾਣੇ ਨੂੰ ਮੁਹਤਾਜ ਹੋ ਗਿਆ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਇਹ ਹੜ੍ਹਾਂ ਦੀ ਮਾਰ ਹੈ।
ਹੜ੍ਹਾਂ ਦੀ ਮਾਰ ਆ। ਹਾਂਜੀ ਹਾਂਜੀ, ਹੜ੍ਹਾਂ ਦੀ ਮਾਰ ਬਹੁਤ ਜ਼ਿਆਦਾ, ਜਿਹੜੀ 23 ਚ ਵੀ ਆਏ ਕਾਫੀ ਨੁਕਸਾਨ ਹੋਏ, ਪਰ ਉਦੋਂ ਤੋਂ ਜਿਹੜਾ ਹੁਣ ਹੜ੍ਹ ਆਇਆ ਇਹਨਾਂ ਨੇ ਤਾਂ ਕਾਫੀ ਤਬਾਹੀ ਮਚਾ ਦਿੱਤੀ ਆ। ਹਾਂਜੀ।
ਹੁਣ ਤਾਂ ਦਰਿਆ ਵੀ ਪਿੰਡ ਦੇ ਬਿਲਕੁਲ ਨਾਲ ਆ ਗਿਆ।
ਹਾਂਜੀ ਹਾਂਜੀ, ਬਿਲਕੁਲ ਹੀ ਦਰਿਆ ਲਾਗੇ ਆ ਗਏ। ਇੱਥੋਂ ਦਾ ਅਜੇ ਵੀ ਢਾਹ ਲੱਗੀ ਵੀ ਅਜੇ ਰੁਕ ਨਹੀਂ ਰਹੀ, ਵੀ ਜੋ ਅਜੇ ਰੁਕ ਗਈ ਹੋਵੇਗੀ ਉਹ ਗੱਲ ਨਹੀਂ, ਸਾਰੇ ਪਿੰਡ ਨੂੰ ਹੀ ਖਤਰਾ ਆ।
ਇਹ ਪਿੰਡ ਟਿੰਡੀ ਵਾਲਾ ਦਰਿਆ ਬਿਲਕੁਲ ਇਹਦੇ ਨਾਲ ਆ ਗਿਆ, ਕੀ ਹੁਣ ਟਿੰਡੀ ਵਾਲਾ ਪਿੰਡ ਸੇਫ ਆ?
ਜੀ ਨਹੀਂ, ਸੇਫ ਕਾਹਨੂੰ ਹੈ, ਸੇਫ ਨਹੀਂ ਹੈਗਾ। ਹੁਣ ਸਾਰੇ ਪਿੰਡ ਦੀ ਇਹ ਸਾਰੇ ਦੀ ਮੰਗ ਕਰਦੇ ਆ ਵੀ ਇੱਕ ਬੰਨ ਜੋ ਬੰਨਾ ਜਾਵੇ, ਪੱਥਰਾਂ ਦੀ ਨੋਚ ਕੀਤੀ ਜਾਵੇ, ਤੇ ਇੱਕ ਮੰਗ ਕਰਦੇ ਆ ਸਾਰੇ ਪਿੰਡ ਨੂੰ, ਸਰਕਾਰਾਂ ਨੂੰ ਕਿਤੇ ਪਲਾਟ ਦਿੱਤਾ ਜਾਵੇ ਜੋ ਪੰਜ ਪੰਜ ਮਰਲੇ ਜਗ੍ਹਾ ਉੱਥੇ ਆਪਦੀ ਜਗ੍ਹਾ ਬਣਾ ਕੇ ਬੈਠ ਸਕਣ।
ਇੱਥੋਂ ਬਾਰਡਰ ਕਿੰਨੀ ਦੂਰ ਹੈ?
ਬਾਰਡਰ ਆ ਕਿਲੋਮੀਟਰ ਤੇ ਬਾਰਡਰ ਖੜਾ।
ਤੇ ਜਦੋਂ ਜੰਗ ਦਾ ਮਾਹੌਲ ਬਣਿਆ ਸੀ ਉਦੋਂ ਵੀ ਘਰ ਛੱਡਣੇ ਪਏ?
ਹਾਂਜੀ ਹਾਂਜੀ, ਉਦੋਂ ਵੀ ਘਰ ਛੱਡਣੇ ਪਏ। ਬੱਚਿਆਂ ਦੀ ਪੜ੍ਹਾਈ ਤਿੰਨ ਤਿੰਨ ਮਹੀਨੇ ਉਦੋਂ ਖਰਾਬ ਹੋ ਗਈ, ਮਹੀਨਾ ਮਹੀਨਾ ਡੇਢ ਡੇਢ ਹੁਣ ਹੋ ਗਿਆ। ਬੱਚੇ ਕਿੱਥੇ ਆ, ਮਾਂ ਪਿਓ ਕਿੱਥੇ ਆ, ਬੱਚੇ ਸਾਡੇ ਕੋਲ ਰਹਿ ਹੀ ਨਹੀਂ ਪਾਏ। ਜੇ ਸਹੀ ਆਪਾਂ ਆਪਦੇ ਘਰੇ ਬੈਠਾਂਗੇ ਤਾਂ ਬੱਚੇ ਪੜ੍ਹਨਗੇ, ਪੜ੍ਹਾਈ ਵੀ ਕਰਨਗੇ। ਪੜ੍ਹਾਈ ਬਹੁਤ ਖਰਾਬ ਹੋ ਰਹੀ ਹੈ, ਨਾ ਕੋਈ ਬੱਚਾ ਪੜ੍ਹਾਈ 'ਚ ਜੇ ਪੜ੍ਹੂਗਾ ਤਾਂ ਕੋਈ ਨੌਕਰੀ ਲੱਗੂਗਾ। ਸਰਕਾਰਾਂ ਨਾ ਤਾਂ ਕੋਈ ਬੱਚਿਆਂ ਨੂੰ ਨੌਕਰੀ ਦੇ ਰਹੀ, ਜੋ ਪੜ੍ਹੇ ਨੇ ਨੌਜਵਾਨ ਉਹ ਵੀ ਇੱਦਾਂ ਤੁਰੇ ਫਿਰਦੇ ਆ, ਕੋਈ ਨੌਕਰੀ ਨਹੀਂ ਦਿੱਤੀ। ਤੇ ਇੱਥੋਂ ਦਾ ਤੱਕ ਟੇਂਡੀ ਵਾਲੇ ਪਿੰਡ ਦਾ ਕਾਫੀ ਮਾੜੀ ਹਾਲਤ ਹੈਗੀ ਆ। ਹਾਂਜੀ।
ਇੱਕ ਪਾਸੇ ਦਰਿਆ ਤੇ ਦੂਜੇ ਪਾਸੇ ਬਾਰਡਰ, ਤੇ ਕਿਵੇਂ ਜ਼ਿੰਦਗੀ ਲੰਘਦੀ ਹੈ ਪਿੰਡ ਟਿੰਡੀ ਵਾਲੇ ਦੇ ਲੋਕਾਂ ਦੀ?
ਹਾਂਜੀ। ਬਹੁਤ ਔਖੀ ਜ਼ਿੰਦਗੀ ਲੱਗਦੀ ਆ, ਜਦੋਂ ਕੁਛ ਸੁਝਦਾ ਨਹੀਂ, ਮਹਿਸੂਸ ਨਹੀਂ ਹੁੰਦਾ ਵੀ ਪਿੱਛੇ ਕੋਈ ਜਗ੍ਹਾ ਹੋਵੇ ਤੇ ਆਪਦੇ ਬੱਚਿਆਂ ਨੂੰ ਲੈ ਕੇ ਉੱਥੇ ਚਲੇ ਜਾਈਏ। ਫਿਰ ਉਹ ਕਹਿੰਦੇ ਵੀ ਮਰਨਾ ਤਾਂ ਹੈਗਾ ਹੀ ਆ। ਸਰਕਾਰਾਂ ਜਦੋਂ ਮਾਰੀ ਜਾਂਦੀਆਂ ਨੇ ਤਾਂ ਅਸੀਂ ਮਰਨਾ ਹੀ ਆ। ਜਦੋਂ ਵੋਟਾਂ ਲਈ ਹੁੰਦਾ, ਇਲੈਕਸ਼ਨ ਹੁੰਦਾ, ਉਦੋਂ ਆ ਜਾਂਦੇ, ਉਦੋਂ ਇੱਕ ਜਾਊਗਾ ਉਮੀਦਵਾਰ, ਦੂਜਾ ਆ ਜਾਊਗਾ, ਚਾਰ ਫੋਟੋਆਂ ਇੱਧਰ ਕਰਾਈਆਂ ਇੱਧਰ ਕਰਾਈਆਂ। ਜੇ ਅੱਜ ਹੁਣ ਆਏ ਸੀ ਤੇ ਉਹ ਵੀ ਭਾਵੇਂ ਉਹਨਾਂ ਦੀ ਸਰਕਾਰ ਨਹੀਂ ਚੱਲਦੀ, ਪਰ ਉਹਨਾਂ ਨੇ ਕਿਸੇ ਨਾਲ ਗੱਲਬਾਤ ਕੀਤੀ ਬਹੁਤ ਹੀ। ਉਹ ਤਾਂ ਕਹਿੰਦੇ ਸੀਗੇ ਵੀ ਤੁਹਾਡੀ ਹੈਲਪ ਕਰਾਂਗੇ ਜਿੰਨੀ ਹੋ ਸਕੇ, ਪਰ ਉਹ ਕਰਨਗੇ ਉਹ ਜਿਹੜੀ ਸਰਕਾਰ ਇਸ ਟਾਈਮ ਹੈਗੀ ਆ ਮੌਜੂਦਾ ਆ।
ਪਿੰਡ ਦੇ ਬੱਚੇ ਕਿੰਨੇ ਕੁ ਪੜ੍ਹੇ ਹੈਗੇ?
ਕਾਫੀ ਬੱਚੇ ਵਿਚਾਰੇ ਨੌਜਵਾਨ ਪੜ੍ਹੇ ਆ। ਜਦੋਂ ਸਰਕਾਰ ਨੌਕਰੀ ਨਹੀਂ ਦਿੰਦੀ ਫਿਰ ਬਦਨਾਮ ਪਿੰਡ ਟੇਂਡੀ ਵੱਲ ਨੂੰ ਕੀਤਾ ਗਿਆ ਵੀ ਇਹ ਨਸ਼ੇ 'ਚ ਨਸ਼ਾ ਕਰਦੇ ਆ ਤਾਂ ਨਹੀਂ ਨੌਕਰੀ ਦਿੱਤੀ ਜਾਂਦੀ। ਜਦੋਂ ਵੇਖੋ ਜੀ ਨਸ਼ਾ, ਸਰਕਾਰ ਜੇ ਕੋਈ ਨੌਕਰੀ ਨਾ ਦੇਵੇਗੀ ਤਾਂ ਫਿਰ ਬੱਚਾ ਤਾਂ ਕਿਤੇ ਨਾ ਕਿਤੇ ਆਪਦੀ ਢਿੱਡ ਪਾਲਣਾ ਤਾਂ ਕਰਨੀ ਕਰਨੀ ਆ।
ਇੱਕ ਬਾਰਡਰ ਦੀ ਮਾਰ, ਦੂਜੇ ਦਰਿਆ ਦੀ ਮਾਰ ਤੇ ਤੀਜੀ ਸਰਕਾਰ ਦੀ ਮਾਰ।
ਤੀਜੀ ਸਰਕਾਰ ਦੀ ਮਾਰ ਆ। ਹਾਂਜੀ, ਅਸੀਂ ਤਾਂ ਸਰਕਾਰ ਨੂੰ ਕਹਿੰਦੇ ਜੇ ਸਰਕਾਰ ਆਹ ਵਾਰੀ ਸਾਡੀ ਮਦਦ ਨਾ ਸਾਰ ਲਊਗੀ, ਅੱਗੇ ਤੋਂ ਬਾਅਦ ਕੋਈ ਇੱਧਰ ਵੋਟਾਂ ਦਾ ਇਲੈਕਸ਼ਨ ਆਊ ਤਾਂ ਉਮੀਦਵਾਰ ਕੋਈ ਨਹੀਂ ਆਵੇ, ਅਸੀਂ ਮਰੀਏ ਤੇ ਭਾਵੇਂ ਜੀਈਏ, ਅਸੀਂ ਆਪਦੇ ਦਰਿਆ 'ਚ ਚਲੇ ਜਾਵਾਂਗੇ ਬੱਚੇ ਲੈ ਕੇ ਸਭੀ, ਪਰ ਇੱਧਰ ਕੋਈ ਵੋਟਾਂ ਵਾਲਾ ਨਾ ਆਵੇ ਫਿਰ।
ਜੇ ਇਸ ਟਾਈਮ ਸਾਡੀ ਮਦਦ ਨਹੀਂ ਕਰਨੀ ਤਾਂ।
ਜਦੋਂ ਹੜ੍ਹ ਸੀਗਾ, ਇੱਥੇ ਪਿੰਡ ਦੇ ਵਿੱਚ ਪਾਣੀ 5-5 10-10 ਫੁੱਟ ਦੱਸਿਆ ਜਾ ਰਿਹਾ ਕਿ ਭਰਿਆ ਹੋਇਆ ਸੀਗਾ, ਤਾਂ ਫਿਰ ਰਾਸ਼ਨ ਦਾ ਕਿਸ ਤਰ੍ਹਾਂ ਸਰਦਾ ਸੀਗਾ?
ਹਾਂਜੀ। ਰਾਸ਼ਨ ਦਾ ਔਖਾ ਸੀ, ਜੋ ਆਪਣੇ ਪਿੰਡਾਂ ਦੀ ਕਮੇਟੀਆਂ ਵਾਲੇ ਮੋਗੇ ਤੋਂ ਆਉਂਦੇ ਆ, ਕਿਤੋਂ ਵੀ ਆਉਂਦੇ ਸੀਗੇ ਰਾਸ਼ਨ ਲੈ ਕੇ, ਉਹ ਵੋਟ ਰਾਹੀਂ ਲੈ ਕੇ ਆਉਂਦੇ ਆ। ਔਰ ਸਰਕਾਰ ਨੇ ਤਾਂ ਨਹੀਂ ਕੁਛ ਪਹੁੰਚਾਇਆ ਇੱਥੇ, ਉਹ ਵੋਟਾਂ ਰਾਹੀਂ ਲੈ ਕੇ ਸਾਨੂੰ ਦਿੰਦੇ ਰਹੇ ਤਾਂ ਅਸੀਂ ਖਾਂਦੇ ਰਹੇ।
ਕਿਸ਼ਤੀਆਂ ਆਉਂਦੀਆਂ ਸੀ?
ਹਾਂਜੀ, ਵੋਟ ਆਉਂਦੇ ਸੀ, ਕਿਸ਼ਤੀ ਆਉਂਦੀ ਰਹੀ ਸੀਗੀ। ਹਾਂ, ਉਹਦੇ ਤੇ ਸਾਨੂੰ ਦੇ ਕੇ ਜਾਂਦੇ ਸੀ।
ਕਿੰਨੇ ਘਰਾਂ ਦੀ ਇੱਥੇ ਜ਼ਮੀਨ ਖਤਮ ਹੋਈ ਹੈ?
ਇੱਥੇ ਕਾਫੀ ਘਰ ਆ, ਬਹੁਤ ਹੀ ਜ਼ਿਆਦਾ ਘਰ ਜਿਨ੍ਹਾਂ ਦੀ ਜ਼ਮੀਨ ਵਿੱਚ ਹੀ ਚਲੀ ਗਈ ਆ।
ਅੱਧੇ ਨਾਲੋਂ ਜ਼ਿਆਦਾ ਪਿੰਡਾਂ ਜਿਨ੍ਹਾਂ ਦੇ ਜ਼ਮੀਨ ਖਤਮ ਹੋ ਗਈ।
ਹਾਂਜੀ, ਅੱਧੇ ਨੂੰ ਜ਼ਿਆਦਾ ਪਿੰਡ ਆ ਜਿਨ੍ਹਾਂ ਦੀ ਜ਼ਮੀਨ ਹੀ ਚਲੀ ਗਈ ਹੈ।
ਤੇ ਬਾਕੀ ਜਿਹੜੇ ਰਹਿੰਦੇ ਘਰ ਆ, ਉਹਨਾਂ ਦੇ ਫਸਲਾਂ ਖਰਾਬ ਹੋ ਗਈਆਂ।
ਉਹਨਾਂ ਦੀਆਂ ਫਸਲਾਂ ਖਰਾਬ ਹੋ ਗਈਆਂ। ਹਾਂ, ਉਹਨਾਂ ਦੀਆਂ ਫਸਲਾਂ ਖਰਾਬ ਹੋ ਗਈਆਂ ਤਾਂ ਘਰਾਂ ਦੇ ਲਾਗੇ ਦਰਿਆ ਆ ਗਿਆ।
23 ਦੇ ਵਿੱਚ ਹੀ ਫਸਲਾਂ ਖਰਾਬ, ਜ਼ਮੀਨਾਂ ਖਰਾਬ, ਹੁਣ 25 ਦੇ ਵਿੱਚ ਫੇਰ ਉਹੀ।
ਹਾਂਜੀ, 23 ਚ ਵੀ ਇਦਾਂ ਹੀ ਸੀਗਾ ਤੇ ਹੁਣ 25 ਦੇ ਵਿੱਚ ਫੇਰ ਆ ਕੇ ਉਸੇ ਹੀ ਹਾਲ ਆ।
ਜੀ ਬਿਲਕੁਲ, ਇਹ ਉਹ ਲੋਕ ਨੇ, ਕਦੇ ਇਹਨਾਂ ਨੂੰ ਜੰਗ ਦੀ ਮਾਰ, ਕਦੇ ਪਾਣੀ ਦੀ ਮਾਰ ਤੇ ਕਦੇ ਬਾਰਡਰ ਪੱਟੀ ਕਹਿ ਕੇ ਸਰਕਾਰਾਂ ਦੀ ਮਾਰ। ਇਹ firozpur ਦਾ ਪਿੰਡ ਹੈ ਟੇਂਡੀ ਵਾਲਾ, firozpur ਦਾ ਸਰਹੱਦੀ ਪਿੰਡ ਤੇ ਆਖਰੀ ਪਿੰਡ ਵੀ ਕਹਿ ਸਕਦੇ ਆ, ਜਿੱਥੇ ਇੱਕ ਬੱਸ ਵੀ ਨਹੀਂ ਆਉਂਦੀ। ਪਿੰਡ ਨੂੰ ਕੋਈ ਵੀ ਸਰਕਾਰੀ ਸਹੂਲਤ ਨਹੀਂ ਹੈਗੀ। ਪਿੰਡ ਤੱਕ ਸੜਕ ਤਾਂ ਆਉਂਦੀ ਆ, ਪਰ ਸੜਕ ਦੇ ਜ਼ਰੀਏ ਸਰਕਾਰੀ ਸਹੂਲਤਾਂ ਨਹੀਂ ਪਹੁੰਚਦੀਆਂ। ਤੁਸੀਂ ਮੇਰੇ ਪਿੱਛੇ ਦੇਖ ਰਹੇ ਹੋ, ਇਹ ਕਿਸੇ ਵੇਲੇ ਇੱਥੇ ਆਬਾਦ ਜ਼ਮੀਨ ਸੀ, ਝੋਨਾ ਸੀਗਾ, ਪਰ ਅੱਜ ਇੱਥੇ ਦਰਿਆ ਵਗ ਰਿਹਾ। ਦਰਿਆ ਪਿੰਡ ਦੇ ਬਿਲਕੁਲ ਨਿਆਈ 'ਚ ਵਗ ਰਿਹਾ ਔਰ ਪਿੰਡ ਦੇ ਲੋਕਾਂ ਨੂੰ ਡਰ ਸਤਾ ਰਿਹਾ ਕਿ ਜੇਕਰ ਪਾਣੀ ਦਾ ਦਰਿਆ ਦਾ ਪਾਣੀ ਇਸੇ ਤਰ੍ਹਾਂ 10 ਦਿਨ ਹੋਰ ਵਹਿੰਦਾ ਰਿਹਾ ਤਾਂ ਹੌਲੀ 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 ਇਹ ਪਿੰਡ ਨੂੰ ਵੀ ਆਪਦੇ ਵਿੱਚ ਸਿੱਟ ਲਵੇਗਾ। ਲੋਕਾਂ ਨੇ ਮੰਗ ਕੀਤੀ ਹੈ ਕਿ ਇਸ ਜਗ੍ਹਾ ਤੇ ਨੋਚਾਂ ਬਣਾਈਆਂ ਜਾਣ, ਇੱਕ ਮਜ਼ਬੂਤ ਬੰਨ ਬਣਾਇਆ ਜਾਏ ਤਾਂ ਜੋ ਪਿੰਡ ਦਾ ਬਚਾਅ ਹੋ ਸਕੇ। firozpur ਤੋਂ Nirpakh Post ਲਈ ਹਰਜੀਤ ਸਿੰਘ।